ਆ ਪਿਆਗਾ, ਇਹ ਤਾਂ ਆਪਦਾ ਘਰ ਸੀ ਤਾਂ ਅੰਦਰ ਤੱਕ ਆ ਗਏ। ਕੀ ਹਾਲ ਨੇ?
ਉਹ ਕਿਵੇਂ ਜੱਗੇ?
ਠੀਕ ਹੈ, ਹੈਪੀ ਹੋ? ਠੀਕ ਹੈ,
ਬਾਈ ਆ ਜਾ। ਵਧੀਆ, ਠੀਕ ਠਾਕ, ਤੂੰ ਦੱਸ।
ਵਧੀਆ।
ਬਾਈ ਆ। ਹੋਰ?
ਪਤਾ ਨਹੀਂ, ਮੈਂ ਤਾਂ ਉਹ ਲੱਗਿਆ ਬੋਲ ਮਾਰਨ ਗੇਟ ਚੋਂ, ਮੈਂ ਕਿਹਾ ਯਾਰ ਘਰੇ ਨਾ ਹੋਵੇ, ਫੇਰ ਮੈਂ ਬੈੱਡਰੂਮ ਤੱਕ ਹੌਲੀ ਹੌਲੀ ਆ ਗਿਆ। ਚੱਲ ਆਪਦੇ ਮੈਂ ਕਿਹਾ ਹਾਂ, ਉਹ ਪਤਾ ਗੱਲ ਕੀ ਸੀ, ਮੈਂ ਬੋਲ ਮਾਰੇ, ਮੈਂ ਕਿਹਾ ਚੱਲ ਕਈ ਵਾਰੀ ਨਾ ਕੋਈ ਵਿਆਹ ਸ਼ਾਦੀਆਂ ਚੱਲੀ ਜਾਂਦੇ, ਕੋਈ ਉਧਰ ਨਾ ਗਏ ਹੋਣ।
ਅੱਛਾ, ਉਹ ਚੱਲ ਤੇਰਾ ਆਪਦੀ ਘਰ ਸੀ, ਆ ਬੈੱਡਰੂਮ ਤੇ ਆਉਣ ਨੂੰ ਕਿੱਡੀ ਗੱਲ ਸੀ। ਹੂੰ। ਅੱਛਾ, ਉਹ ਤਾਂ ਠੀਕ ਆ, ਬਸ ਤੈਨੂੰ ਪਤਾ ਹੀ ਆ ਯਾਰ ਵਿਆਹ ਸ਼ਾਦੀਆਂ ਦੇ ਕਿਹੜੀਆਂ ਚੱਲੀਆਂ।
ਹਾਂ, ਹੋਰ ਸੁਣਾ, ਠੀਕ ਹੈ? ਓਏ ਹਾਂ, ਮੈਂ ਉਹੀ ਆਇਆ ਸੀ, ਮੈਂ ਕੰਮ ਛੱਡ ਕੇ ਨਾ ਵਿੱਚੋਂ ਮੈਂ ਵੀ ਜਾਣਾ ਸੀਗਾ ਕਿਤੇ, ਤੇ ਅੱਜ ਮੈਂ ਥੋੜਾ ਜਿਹਾ ਦਸ ਮਿੰਟ ਫ੍ਰੀ ਸੀ ਤੇ ਮੈਂ ਭੱਜ ਕੇ ਆਇਆ ਆਇਆ।
ਹੂੰ। ਹੂੰ। ਅੱਛਾ। ਹੂੰ।
ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਮੈਂ ਜਾ ਕੇ ਆਉਣਾ ਬਾਈ ਕੋਲੇ ਤੇ ਭਾਬੀ ਦਾ ਪਤਾ ਲੈ ਕੇ ਆਉਣਾ।
ਅੱਛਾ ਅੱਛਾ।
ਕਿਵੇਂ ਹੁਣ?
ਭਾਬੀ ਦਾ ਤੇਰੀ ਯਾਰ ਲੋਟ ਨਹੀਂ। ਮੈਂ ਤਾਂ ਫਿਰ ਉਹਨੂੰ, ਤੈਨੂੰ ਪਤਾ ਹੀ ਆ ਯਾਰ, ਉਹ ਤਾਂ ਨਾ ਕਈ ਦਿਨ ਹੋ ਗਏ, ਉਹ ਤਾਂ ਜੂਸ ਦੇ ਭੁਲੇਖੇ ਚਿਚਣੇ ਵਾਲੀ ਦਵਾਈ ਚੱਕ ਲਈ ਸੀ ਉਹ ਤਾਂ ਉਹ ਤਾਂ ਹੋਰ ਉਹ ਤਾਂ ਕੁਦਰਤੀ ਮੈਂ ਉੱਤੇ ਆ ਗਿਆ, ਮੈਂ ਉਹਦੇ ਹੱਥ 'ਚੋਂ ਫੜ ਲਈ ਤੇ ਉਹਦਾ ਯਾਰ ਮੈਨੂੰ ਐਂ ਲੱਗਦਾ ਵੀ ਮੈਂਟਲ ਹੋ ਗਈ।
ਕਿਉਂ? ਅੱਛਾ ਜੀ। ਹਾਂ, ਐਂ ਕਿਵੇਂ ਹੋ ਗਈ ਮੈਂਟਲ?
ਪਤਾ ਨਹੀਂ ਰੱਬ ਜਾਣੇ ਹੁਣ ਯਾਰ, ਪਤਾ ਨਹੀਂ ਤਾਂ ਦਵਾਈ ਭਾਈ ਬਾਈ ਤੇਜ਼ ਸੀ, ਕੋਈ ਦਿਮਾਗ ਤੇ ਅਸਰ ਕਰ ਗਈ।
ਹਾਂ। ਹੂੰ, ਫਿਰ ਤੁਸੀਂ ਡਾਕਟਰ ਨੂੰ ਨਹੀਂ ਦਿਖਾਇਆ?
ਮੈਂ ਤਾਂ ਉਹ ਡਾਕਟਰ ਨੂੰ ਮੈਂ ਮੇਰੇ ਸਾਲੇ ਨੂੰ ਕਰਤਾ ਸੀ ਫੋਨ, ਹੁਣ ਉਹ ਮੇਰਾ ਸਾਲਾ ਲੈ ਕੇ ਗਿਆ ਜਿੱਥੇ ਇਹਦੀ ਦਵਾਈ ਚੱਲਦੀ ਹੈ, ਤੈਨੂੰ ਪਤਾ ਉਹ ਤਾਂ ਹੋਇਆ ਇਹ ਦਵਾਈ ਨਾਲ ਹੀ ਹੈ।
ਹਾਂ ਹਾਂ।
ਪਹਿਲਾਂ ਅਸੀਂ ਉਦੋਂ ਕਈ ਸਾਲ ਅਹ ਮੰਨ ਕੇ ਚੱਲ ਅਹ ਮਹੀਨਾ ਕੁ ਹੋ ਗਿਆ, ਉਦੋਂ ਮੈਂ ਡਾਕਟਰ ਕੋਲ ਗਿਆ, ਡਾਕਟਰ ਕਹਿੰਦਾ ਇਹੋ ਜਿਹੀ ਕੋਈ ਗੱਲ ਹੀ ਨਹੀਂ ਵੀ ਸਾਡੀ ਦਵਾਈ 'ਚ ਕੋਈ ਫਰਕ ਹੀ ਨਹੀਂ, ਵੀ ਐਂ ਤਾਂ ਹੋ ਹੀ ਨਹੀਂ ਸਕਦਾ ਵੀ ਭੈਣ ਚੋਦ ਬੰਦਾ ਹੁਣ ਆਪਾਂ ਤਾਂ ਮੰਨ ਕੇ ਸਮਝਦਾ ਜਵਾਕ ਵਾਲੀ ਵੀ ਜਵਾਕ ਹੋ ਜਾਏ, ਆਪਾਂ ਤਾਂ ਤਾਂ ਦਵਾਈ ਲੈਤੀ ਸੀ ਵੀ ਉਹਨਾਂ ਉਹਦਾ ਮੈਟਰ ਹੋਣ ਦਾ ਕੋਈ ਸਵਾਲ ਹੀ ਨਹੀਂ ਹੋਇਆ ਹੋ ਸਕਦਾ ਵੀ।
ਹੂੰ ਹੂੰ ਹੂੰ। ਅੱਛਾ, ਦਵਾਈ ਲੈਤੀ ਸੀ ਬੱਚੇ ਹੋਣ ਵਾਲੀ ਤੇ ਦਿਮਾਗ ਹੱਲ ਗਿਆ, ਉਲਟ ਕਿਰਿਆ ਹੋ ਗਈ।
ਹਾਂ, ਦਿਮਾਗ ਹੱਲ ਗਿਆ, ਉਲਟ ਕਿਰਿਆ ਹੋ ਗਈ। ਤੇ ਮੈਂ ਤਾਂ ਹੁਣ ਡਾਕਟਰ ਤੇ ਮੈਂ ਤੈਨੂੰ ਆਖਿਆ ਸੀ ਮੇਰੇ ਸਾਲੇ ਨੂੰ ਵੀ ਡਾਕਟਰ ਤੇ ਕੇਸ ਕਰ ਤੂੰ।
ਹੂੰ।
ਉਹ ਕਹਿੰਦਾ ਹੁਣ ਜਦੋਂ ਡਾਕਟਰ ਕੋਲ ਗਿਆ, ਡਾਕਟਰ ਕਹਿੰਦਾ ਸਾਡਾ ਕਸੂਰ ਨਹੀਂ, ਸਾਡਾ ਭਾਵੇਂ ਕਿਤੇ ਲੈਬੋਰਟਰੀ ਦਾ ਟੈਸਟ ਕਰਾ ਲਓ ਜੇ ਸਾਡੀ ਕੋਈ ਦਵਾਈ 'ਚ ਨੁਕਸ ਹੋਵੇ। ਹੁਣ ਰੱਬ ਜਾਣੇ ਪ੍ਰਮਾਤਮਾ ਕਰਕੇ ਭਰਾਵਾ ਮੇਰੇ ਕਰਮਾਂ 'ਚ ਫਰਕ ਸੀ, ਮੇਰੇ ਨਾਲ ਤਾਂ ਆਹ ਹੋ ਗਈ। ਮੈਂ ਤਾਂ ਹੁਣ
ਬਾਈ ਮੈਂ ਤੈਨੂੰ ਦੱਸਾਂ, ਤੇਰੇ ਘਰ ਨੂੰ ਨਜ਼ਰ ਲੱਗ ਗਈ ਬਾਈ, ਤੇਰੇ ਘਰ ਨੂੰ ਨਜ਼ਰ ਲੱਗ ਗਈ ਕਿਸੇ ਦੀ। ਤੇਰਾ ਹੱਸਦਾ ਵਸਦਾ ਘਰ ਬਾਈ, ਕਿੱਡਾ ਸੋਹਣਾ ਘਰ ਆ ਤੇ ਕਿੰਨਾ ਭਾਬੀ ਮੋਹ ਕਰਦੀ ਆ, ਦੇਖ ਜਦੋਂ ਭੱਜ ਕੇ ਆਉਣੇ ਆਗੇ। ਇਹ ਤਾਂ ਯਾਰ ਕੰਮ ਗਲਤ ਹੋ ਗਿਆ ਬਾਈ, ਤੂੰ ਉੱਥੇ ਕਾਹਤੋਂ ਤੋਰਿਆ ਫਿਰ ਭਾਬੀ ਨੂੰ?
ਉਹ ਫਿਰ ਹੋਰ ਮੇਰੇ ਕੋਈ ਸਾਰੇ ਨਹੀਂ ਸੀ, ਮੈਂ ਕਿਹਾ ਇਹਨਾਂ ਦਾ ਜੀ ਅੱਗੇ ਤੂੰ ਤਾਂ ਆਪ ਸਿਆਣਾ, ਜੇ ਕੋਈ ਗੱਲਬਾਤ ਬਣ ਜਾਂਦੀ ਪਿੱਛੋਂ ਕਿਹਨੇ ਯਕੀਨ ਕਰਨਾ ਸੀ? ਫਿਰ ਤੈਨੂੰ ਪਤਾ ਹੀ ਹੁੰਦਾ ਅਗਲਾ ਆਪਦੇ ਸਿਰ 'ਤੇ ਆਪਣੇ ਸਿਰ ਗੱਲ ਸੁੱਟ ਦਿੰਦਾ। ਹੁਣ ਅਗਲੇ ਨੂੰ ਕੱਲ੍ਹ ਨੂੰ ਦਿਖਾਉਣਗੇ ਕਰਨਗੇ, ਐ ਕਿਸੇ ਨੇ ਯਕੀਨ ਨਹੀਂ ਕਰਨਾ ਸੀ ਵੀ ਇਹ ਊਂ ਜਾਂ ਕੋਈ ਗੱਲ ਹੋ ਗਈ। ਸਾਰੀ ਗੱਲ ਅਗਲਾ ਕਹਿੰਦਾ ਇਹਨਾਂ ਨੇ ਕਰੀ ਹੋਊ ਵੀ ਪਤਾ ਨਹੀਂ ਐ ਅਗਲਾ ਤੈਨੂੰ ਪਤਾ ਉਲਟ ਸੋਚ ਦਿੰਦਾ ਵੀ ਜਵਾਕ ਨਹੀਂ ਹੁੰਦਾ ਤੇ ਵੀ ਇਹਨਾਂ ਨੇ ਆਪਦੇ ਘਰ ਦੇ ਮਾਰੇ ਨੇ ਵੀ ਐ ਕਰਤਾ।
ਬਾਈ ਤੇਰੀ
ਅੱਜ ਕੱਲ੍ਹ ਟਾਈਮ ਮਾੜਾ ਜੱਗੇ, ਮੈਂ ਤਾਂ ਤਾਂ ਡਰ ਗਿਆ ਭਰਾਵਾ।
ਬਾਈ ਤੇਰੀ ਗੱਲ ਬਿਲਕੁਲ ਸਹੀ ਗੱਲ ਕਰੀ ਹੈ, ਸਹੀ ਗੱਲ ਕਰੀ ਹੈ ਤੂੰ, ਬਿਲਕੁਲ ਜਮਾ ਸਹੀ ਗੱਲ ਹੈ।
ਹੂੰ, ਵੀ ਅਗਲੇ ਨੂੰ ਸੱਦ ਕੇ ਅਗਲੇ ਨੂੰ ਤੋਰਿਆ ਵੀ ਭਈ ਆਪਦੀ ਨੂੰ ਲੈ ਜਾਓ, ਹੁਣ ਕੱਲ੍ਹ ਨੂੰ ਉੱਥੇ ਕੋਈ ਗੱਲਬਾਤ ਹੁੰਦੀ ਆਪਦੇ ਸਿਰ ਤਾਂ ਨਹੀਂ ਅਸਰ
ਬਈ ਪਾਪ ਆ ਗਿਆ ਚਿੱਤ 'ਚ, ਲੋਕਾਂ ਦੇ ਮਨਾਂ 'ਚ ਪਾਪ ਆ ਗਿਆ।
ਹਾਂ। ਹਾਂ।
ਦੇਖ ਗੱਲ ਸੁਣ, ਤੇਰੇ ਘਰ ਵਾਲੀ ਹੈ, ਤੂੰ ਉਹਦੇ ਨਾਲ ਮਾੜਾ ਕਰੇਗਾ?
ਹੂੰ ਹਾਂ।
ਜੇ ਮੰਨ ਲਓ ਕਿਸੇ ਨੇ ਸੌ 'ਚੋਂ ਇੱਕ ਬੰਦੇ ਨੇ ਆਪਦੇ ਘਰ ਵਾਲੀ ਨੂੰ ਕੁਝ ਕਰਤਾ, ਇਹ ਤਾਂ ਇਹ ਥੋੜੀ ਹੈ ਵੀ ਸਾਰੀ ਦੁਨੀਆ ਹੀ ਮਾੜੀ ਹੈਗੀ।
ਹਾਂ। ਹਾਂ,
ਤੇਰੇ ਘਰ ਵਾਲੀ ਹੈ, ਤੁਸੀਂ ਆਪ ਪਹਿਲਾਂ ਭੈਣਾਂ ਭਾਈਆਂ ਵਾਲੇ ਹੋਗੇ ਤੇ ਤੁਸੀਂ ਮਾੜਾ ਕੰਮ ਥੋੜੀ ਕਰੋਗੇ।
ਉਹੀ ਤਾਂ ਗੱਲ ਹੈ ਬਸ ਯਾਰ, ਦੁਨੀਆ ਤੈਨੂੰ ਪਤਾ ਭਰਾਵਾ, ਆਪਾਂ ਤਾਂ ਡਰਦੇ ਆਂ ਵਕਤ ਵੇਲੇ ਤੋਂ, ਤਾਂ ਕਰਕੇ ਆਪਾਂ ਤਾਂ ਆਹ ਸਿਆਣਪ ਜਿਹੀ ਦਿਖਾਈ ਹੈ ਵੀ ਚੱਲ ਆਹ ਸਾਲੇ ਨੂੰ ਫੋਨ ਕਰ ਲਿਆ, ਆਪਲਾ ਲੈ ਗਿਆ, ਬਾਕੀ ਤੈਨੂੰ ਪਤਾ ਹੀ ਹੈ ਗਾਹਾਂ।
ਹੂੰ ਤੂੰ ਮੇਰੀ ਗੱਲ ਸੁਣ, ਹੁਣ ਉਹਨਾਂ ਨੂੰ ਤਾਂ ਯਕੀਨ ਆ ਗਿਆ ਤੇਰੇ ਸਹੁਰਿਆਂ ਨੂੰ ਵੀ ਇਹ ਬਾਕੀ ਅਪਸੈਟ ਹੈ।
ਹੂੰ ਹਾਂ।
ਚਲੋ ਹੁਣ ਉਹਨਾਂ ਦੀ ਦਵਾਈ ਨਾਲ ਹੀ ਬਿਮਾਰ ਹੋਈ ਹੈ ਨਾ, ਤੂੰ ਤਾਂ ਦਵਾਈ ਨਹੀਂ ਦਵਾਈ।
ਹੂੰ ਹਾਂ ਹਾਂ ਨਾ, ਮੈਂ ਨਹੀਂ ਦਵਾਈ।
ਹੁਣ ਤੂੰ ਐਂ ਕਰ, ਮੇਰੀ ਗੱਲ ਸੁਣ, ਆਪਾਂ ਆਪਣੇ ਡਾਕਟਰ ਤੋਂ ਦਵਾਈ ਦਵਾਉਣੇ ਆਂਗੇ, ਤੂੰ ਉਹਨੂੰ ਲੈ ਕੇ ਆ। ਮੇਰੇ ਕੋਲੇ ਵੀ ਹੁਣ ਦੋ ਦਿਨ ਟਾਈਮ ਹੈਗਾ ਗੱਡੀ ਦਾ, ਗੱਡੀ ਆਪਣੀ ਵਿਹਲੀ ਹੈਗੀ। ਤੂੰ ਮੈਨੂੰ ਦੱਸ, ਆਪਾਂ ਭਾਬੀ ਨੂੰ ਲੈ ਕੇ ਅੱਗੇ ਯਾਰ, ਆਪਾਂ ਉੱਥੋਂ ਲੈ ਕੇ ਕਿਰਾਂ
ਫਿਰ ਤੂੰ ਅੱਜ ਦਿਨ ਖੜ ਜਾ, ਤੜਕੇ ਆਪਾਂ ਵਗ ਚੱਲਾਂਗੇ, ਬਸ ਨਹੀਂ ਵਗ ਚੱਲਾਂਗੇ, ਤੜਕੇ ਲੈ ਆਵਾਂਗੇ।
ਤੜਕੇ। ਹਾਂ ਆਪਾਂ ਦੇਖ ਮੇਰੀ ਗੱਲ ਸੁਣ, ਤੜਕੇ ਸੁਨੇਹਾ ਬਾਗ ਚੱਲਾਂਗੇ, ਉਹਨਾਂ ਨੂੰ ਫੋਨ ਕਰਦੀ ਹੱਥ ਨੇ, ਕਹਦੇ ਵੀ ਅਸੀਂ ਤੜਕੇ ਭਾਈ ਲੈ ਕੇ ਜਾਵਾਂਗੇ, ਤੁਸੀਂ ਦਵਾਈ ਦਵਾਤੀ, ਹੁਣ ਭਾਈ ਮੈਂ ਆਪਦੀ ਬਾਹ ਲਾਉਂਗਾ, ਮੈਂ ਦਵਾਈ ਦਵਾਉਂਗਾ, ਤੂੰ ਐਂ ਕਰੀ ਆਪਾਂ ਭਾਬੀ ਨੂੰ ਠੀਕ ਕਰਾਂਗੇ ਯਾਰ।
ਹੂੰ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ, ਕਿੰਨੇ ਪੈਸੇ ਮਰਜ਼ੀ ਲੱਗ ਜਾਣ।
ਨਾ ਕੋਈ ਨਾ, ਪੈਸਿਆਂ ਦੀ ਤਾਂ ਕੋਈ ਨਹੀਂ ਆਪਣੇ।
ਤੇ ਤੂੰ ਟੈਨਸ਼ਨ ਕਿਉਂ ਮੰਨੀ ਪਿਆ ਐਂ ਤੂੰ ਪਿਆਗਾ ਫਿਰ?
ਉਹ ਫਿਰ ਤੈਨੂੰ ਪਤਾ ਹੀ ਆ ਘਰ, ਤੈਨੂੰ ਪਤਾ ਵੱਢ ਖਾਣਾ ਮੈਨੂੰ ਆਉਂਦਾ ਯਾਰ।
ਉਹ ਨਾ ਯਾਰ, ਕੁਛ ਨਹੀਂ ਹੁੰਦਾ, ਬੰਦਿਆਂ ਤੇ ਆਉਂਦੀਆਂ ਹੁੰਦੀਆਂ ਨੇ ਤੇ ਪ੍ਰਮਾਤਮਾ ਨੇ ਆਪ ਦੁੱਖ ਝੱਲੇ ਨੇ ਫਿਰ।
ਹੂੰ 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 ਇਹ ਤਾਂ ਹੈ।
ਹਾਂ ਫਿਰ ਐਡੀ ਨਹੀਂ ਟੈਨਸ਼ਨ ਲੈਂਦੇ ਹੁੰਦੇ, ਕੁਛ ਨਹੀਂ ਹੁੰਦਾ, ਮਹਾਰਾਜ ਸੱਚੇ ਪਾਤਸ਼ਾਹ ਸਾਰਾ ਕੁਝ ਠੀਕ ਕਰੂਗਾ।
ਹੂੰ ਹੂੰ
ਤੇ ਮੇਰੀ ਗੱਲ ਸੁਣ, ਹੁਣ ਮੈਨੂੰ ਥੋੜਾ ਜਿਹਾ ਕੰਮ ਆ, ਮੈਂ ਜਾ ਕੇ ਆਉਣਾਗਾ ਤੇ ਖੇਤ ਪਾਣੀ ਦੀ ਵਾਰੀ ਹੈਗੀ, ਦਸ ਮਿੰਟ ਮੈਨੂੰ ਜਾਏ ਆਉਂਦੇ, ਕੋਈ ਨਹੀਂ ਉੱਥੇ ਖੇਤ, ਤੇ ਮੈਂ ਤੇਰੇ ਕੋਲੇ ਆਉਂਗਾ ਤੜਕੇ ਸੁਨੇਹਾ ਗੱਡੀ ਲੈ ਕੇ, ਤੇ ਉਹਨਾਂ ਨੂੰ ਫੋਨ ਕਰਦੀ ਆਪਾਂ ਭਾਬੀ ਨੂੰ ਲੈ ਕੇ ਆਵਾਂਗੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ
ਹੂੰ ਤਾਂ ਤੇਰੀ ਭਾਬੀ ਰਹਿਣੀ ਨਹੀਂ, ਤੂੰ ਚਾਹ ਬਣਾ ਲਾ, ਜੇ ਤਾਂ ਆਪ ਬਣਾ ਲੇਗਾ ਤਾਂ।
ਨਾ? ਤੂੰ ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ, ਚਾਹ ਪਾਣੀ ਮੈਂ ਪੀ ਕੇ ਆਇਆ, ਤੂੰ ਉੱਠ, ਨਹਾ ਧੋ, ਵਧੀਆ ਤਿਆਰ ਹੋ, ਵਧੀਆ ਕੱਪੜੇ ਪਾ, ਤੇ ਦੋ ਬੰਦਿਆਂ ਦੇ ਮੂੰਹ ਮੱਥੇ ਲੱਗੇਗਾ ਨਾ ਤੇ ਤੇਰਾ ਚਿੱਤ ਠੀਕ ਹੋ ਜਾਊਗਾ।
ਹਾਂ ਚੱਲ ਕੋਈ ਨਾ, ਠੀਕ ਹੈ।
ਹਾਂ ਐ ਨਾ ਟੈਨਸ਼ਨ ਮੰਨਿਆ ਕਰ, ਤੂੰ ਤਾਂ ਮੈਨੂੰ ਸਮਝਾਉਣਾ ਹੁੰਦਾ ਯਾਰ।
ਨਾ ਨਾ ਕੋਈ, ਉਹ ਐਂ ਤਾਂ ਕੋਈ ਗੱਲ ਨਹੀਂ, ਬਸ ਉਹ ਗੱਲ ਦਿਲ ਜਿੱਤ ਲੱਗ ਗਿਆ, ਤੈਨੂੰ ਪਤਾ ਹੀ ਹੈ।
ਹਾਂ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਠੀਕ ਕਰੂ ਸਾਰਾ ਕੁਛ ਮਹਾਰਾਜ, ਠੀਕ ਹੋ ਜੂ।
ਹੂੰ ਹੂੰ ਹੂੰ
ਆਪਾਂ ਜਦੋਂ ਘਰੇ ਲਿਆਂਦੀ ਨਾ, ਆਪਾਂ ਸਾਰੇ ਜਣੇ ਤੇਰੀ ਭਾਬੀ ਵਰਗੇ ਸਾਰਿਆਂ ਨੂੰ ਇਕੱਠੇ ਕਰ ਦਾਂਗੇ ਆਪਾਂ।
ਚੱਲ ਕੋਈ ਨਾ, ਹਾਂ ਇਹ ਤਾਂ ਹੈ ਗੱਲ ਤੇਰੀ।
ਹਾਂ ਠੀਕ ਹੈ ਕਿ ਨਹੀਂ? ਹਾਂ ਹੁਣ ਜਾਵਾਂ ਫਿਰ ਮੈਂ?
ਫਿਰ ਹੁਣ ਤੂੰ ਪਾਣੀ ਦੀ ਵਾਰੀ ਹੈ, ਤੂੰ ਜਾ ਆ ਫਿਰ, ਫੇਰ ਆ ਜੀ ਹੱਥ ਨਹੀਂ ਜਾਈ ਮੇਰੇ ਕੋਲੇ।
ਮੈਂ ਤੇਰੇ ਕੋਲੇ ਹੱਥ ਨਹੀਂ ਆਉਂਗਾ। ਚੰਗਾ, ਹਾਂ ਠੀਕ ਹੈ, ਚੰਗਾ ਫਿਰ, ਓਕੇ।
ਹਾਂ ਚੰਗਾ। ਲੈ, ਗੱਲ ਤਾਂ ਵਧੀਆ ਕਰ ਗਿਆ ਯਾਰ ਇਹ। ਹੂੰ ਇਹਦਾ ਸਿਆਣਾ ਹੈ, ਕੰਮ ਵੀ ਆਉਂਦਾ ਆਪਣੇ ਆਖੇ ਵੀ ਲੱਗ ਜਾਂਦਾ। ਚੱਲ ਤੜਕੇ ਦੀ ਗੱਡੀ ਲੈ ਕੇ ਜਾ ਆਵਾਂਗੇ, ਜਿਵੇਂ ਕੋਈ ਲੋਟ ਲੱਗਿਆ ਉਵੇਂ ਦੇਖ ਲਾਂ। ਚੱਲ ਹੁਣ ਨਾਲ ਆ ਯਾਰ, ਇਹਦੇ ਗੱਲ ਵੀ ਸਹੀ ਹੈ। ਲੈ ਉਹਦਾ ਦੇਸੀ ਨਿੰਬੂ, ਛੋਟੇ ਛੋਟੇ ਨਿੰਬੂ ਆ ਭੈਣ ਦੇ ਵੀਰ, ਕੱਟਣ ਵਾਲਾ ਇਹ ਚ ਪਾਣੀ ਪਾਉਣ ਵਾਲਾ।
ਬਾਈ, ਮੈਂ ਤੈਨੂੰ ਐਂ ਕਹਿੰਦੀ ਸੀ, ਚਾਹ ਲਿਆਂਦੀ ਸੀ ਮੈਂ, ਨਾਲੇ ਤਾਂ ਤੂੰ ਚਾਹ ਪੀ ਲਾ।
ਉਹ ਹਾਂ ਭੈਣੇ, ਕੋਈ ਨਾ ਭੈਣੇ, ਪੀ ਲਾਂਗੇ, ਚਾਹ ਵੀ ਪੀ ਲਾਂਗੇ, ਕੋਈ ਗੱਲ ਨੀ।
ਹਾਂ, ਨਾਲੇ ਬਾਈ ਦੇਖ ਲਾ, ਹੁਣ ਮੈਂ ਤਾਂ ਤੈਨੂੰ ਇੰਨਾ ਕਹਿੰਦੀ ਹੁੰਦੀ ਸੀ ਮੇਰਾ ਭਰਾ ਮੇਰੇ ਤੋਂ ਇੰਚ ਵੀ ਬਾਹਰ ਨਹੀਂ ਹੈਗਾ, ਪਰ ਤੂੰ ਵੀ ਫਿਰ ਵੀ ਮੈਨੂੰ ਬਗਾਨੀ ਹੀ ਸਮਝਦਾਂਗਾ। ਦੇਖ ਲਾ, ਤੂੰ ਮੇਰੇ ਜਮਾ ਨਹੀਂ ਉਹ ਕਰਦਾ ਹੈਗਾ।
ਉਹ ਭੈਣੇ ਦੱਸ ਤੈਨੂੰ ਕੀ ਬਿਮਾਰੀ ਕੀ ਹੈ, ਤੈਨੂੰ ਕੀ ਹੋ ਗਿਆ? ਮੈਂ ਤੈਨੂੰ ਬਗਾਨੀ ਕਿਉਂ ਸਮਝੂਆਂ?
ਬਾਈ ਬਗਾਨੀ ਹੋਈ ਸਮਝੀ ਆ ਮੈਨੂੰ, ਦੇ ਲਾ ਇੰਨਾ ਟਾਈਮ ਹੋ ਗਿਆ ਆਪਦਾ ਘਰ ਛੱਡੀ ਨੂੰ, ਮੈਂ ਤੁਹਾਡਾ ਦੇਖਿਆਗਾ ਹੈ ਵੀ ਤੁਹਾਡਾ ਘਰ ਬਸਦਾ ਰਹੇ, ਪਰ ਤੁਸੀਂ ਮੇਰੀ ਕਹਿੰਦੇ ਹੁੰਦੇ ਆ ਕੁੱਤੇ ਜਿੰਨੀ ਕਦਰ ਨਹੀਂ ਕਰੀ ਹੈਗੀ। ਹੁਣ ਦੇਖ ਤੂੰ, ਜਦੋਂ ਤੂੰ ਉਹਨੂੰ ਹਰਪ੍ਰੀਤ ਨੂੰ ਲੈਣ ਗਿਆਗਾ, ਮੈਨੂੰ ਤਾਂ ਇੱਕ ਵਾਰ ਵੀ ਪੁੱਛਿਆ ਵੀ ਮੈਂ ਲੈਣ ਜਾਨਾਗਾ?
ਉਹ ਭੈਣੇ, ਮੈਂ ਗੱਲ ਤੂੰ ਮੇਰੀ ਗੱਲ ਨਹੀਂ ਸਮਝਦੀ, ਠੀਕ ਆ? ਲਿਆਉਣ ਨੂੰ ਤਾਂ ਮੈਂ ਨਾ ਲਿਆਉਂਦਾ ਨੂੰ। ਹੁਣ ਗੱਲ ਕਰ, ਤੈਨੂੰ ਪਤਾ ਨੂੰ ਪੰਦਰਾਂ ਵੀਹ ਦਿਨ ਹੋ ਗਏ ਤੇ ਆਂਢ ਗੁਆਂਢ ਆਪਣਾ ਕੀ ਸੋਚਦਾ ਹੋਊਗਾ? ਆਲਾ ਕਹਿੰਦਾ ਉਹ ਜਦੋਂ ਕਾਮਲੀ ਹੋ ਗਈ ਵੀ ਕਾਮਲੀ ਕਰਤੀ ਤਾਂ ਜੋ ਵੀ ਦਵਾਈ ਦਵਾਉਣ ਦੇ ਮਾਰਿਆਂ ਨੇ ਵੀ ਆਪਦੇ ਪਿੰਡ ਤੋਰਤੀ, ਵੀ ਲੋਕ ਗੱਲਾਂ ਵਾਲੀਆਂ ਕਰਨ ਲੱਗ ਜਾਂਦੇ ਆ। ਭੈਣੇ, ਹੁਣ ਇਹ ਮੰਨ ਕੇ ਚੱਲ, ਹੁਣ ਚੱਲ ਉਹਨਾਂ ਨੇ ਦਵਾਈ ਆਪਾਂ ਦਵਾਤੀ, ਡਾਕਟਰ ਨੇ ਕਹਿਤਾ ਹੁਣ ਇਹ ਠੀਕ ਹੋ ਜੂ, ਕੋਈ ਗੱਲ ਨਹੀਂ।
ਬਾਈ ਮੇਰੀ ਗੱਲ ਸੁਣ ਲਾ, ਤੂੰ ਉਦਣੇ ਆਪਦੇ ਆਪ ਹੀ ਕਿਹਾ ਸੀ ਨਾ ਉਹਨਾਂ ਨੂੰ ਫੋਨ ਕਰਕੇ ਵੀ ਭਾਈ ਇਹ ਸੋਡੀ ਨੂੰ ਲੈ ਜਾਓ, ਐਂ ਕਰ ਲਓ। ਮੈਂ ਤਾਂ ਤੈਨੂੰ ਉਦਣੇ ਵੀ ਕਹਿੰਦੀ ਸੀ ਵੀ ਬਾਈ ਨਾ ਭੇਜ, ਆਪਾਂ ਇਲਾਜ ਕਰਾਉਣੇ ਆਗਾ, ਆਪਾਂ ਇਹਨੂੰ ਦਵਾਈ ਬੂਟੀ ਦਵਾਉਣੇ ਆ। ਤੂੰ ਮੇਰੀ ਉਦਣੇ ਇੱਕ ਨਹੀਂ ਮੰਨੀ ਹੈ, ਮੇਰੀ ਬੇਇੱਜ਼ਤੀ ਕਰਕੇ ਰੱਖਤੀ। ਹੁਣ ਜੇ ਹੁਣ ਉਹ ਲੈ ਕੇ ਗਏ ਸੀ ਚਾਰ ਦਿਨ, ਕ- ਚੱਲ ਕਿਹੜਾ ਕੋਈ ਹੋਰ ਸੀ, ਉਹਦੇ ਪੇਕੇ ਹੀ ਸੀਗੇ, ਉਦੋਂ ਤਾਂ ਉਹਨਾਂ ਨੂੰ ਹੇਂਗੜਾ ਚੜਿਆ ਹੋਇਆ ਸੀ ਵੀ ਸਾਡੀ ਆ, ਅਸੀਂ ਇਲਾਜ ਕਰਾ ਲਾਂਗੇ, ਐਂ ਕਰ ਲਾਂਗੇ, ਬਾਹ ਕਰ ਲਾਂਗੇ। ਹੁਣ ਉਹਨਾਂ ਤੋਂ ਚਾਰ ਦਿਨ ਰੱਖੀ ਵੀ ਨਹੀਂ ਗਈ ਹੈਗੀ ਹੈ। ਹੁਣ ਉਹਨਾਂ ਦੀਆਂ ਕਹਿੰਦੇ ਹੁੰਦੇ ਆ, ਆਹੋ ਪਤਾ ਲੱਗਦਾਗਾ ਨਾ ਜਦੋਂ ਸਾਂਭਣਾ ਪੈਂਦਾ, ਔਖਾ ਕਿੰਨਾ ਸਾਂਭਣਾਗਾ।
ਉਹ
ਹੁਣ ਫੋਨ ਕਰਤਾ ਵੀ ਆ ਕੇ ਲੈ ਜਾਵੋ।
ਉਹ ਭੈਣੇ, ਉਹਨਾਂ ਨੇ ਕੋਈ ਫੋਨ ਨਹੀਂ ਕਰਿਆ ਸੀ, ਉਹਨਾਂ ਨੇ ਤਾਂ ਮੈਨੂੰ ਕਿਹਾ ਵੀ ਨਹੀਂ ਸੀ। ਉਹ ਤਾਂ ਕਹਿੰਦੇ ਸੀ ਹੋਰ ਰੱਖ ਲੈਂਦੇ ਅਸੀਂ। ਗੱਲ ਕਰ, ਮੈਨੂੰ ਜਦੋਂ ਆਪਣੇ ਆ ਜੱਗਾ ਕਹਿੰਦਾ ਵੀ ਮੈਂ ਬਾਈ ਭਾਬੀ ਉਹਨਾਂ ਘਰ ਸੁੰਨਾ ਸੁੰਨਾ ਲੱਗਦਾ ਤੇ ਆਪਾਂ ਲੈ ਕੇ ਆਈਏ। ਚੱਲ ਮੈਂ ਕਿਹਾ ਚੱਲ ਉਹਦੀ ਗੱਲ, ਜਦੋਂ ਹੁਣ ਜੱਗਾ ਕਹਿਣ ਲੱਗ, ਕੱਲ ਨੂੰ ਚਾਰ ਜਾਣੇ ਹੋਰ ਕਹਿਣਗੇ, ਤਾਂ ਕਰਕੇ ਅਸੀਂ ਲੈ ਆਏ। ਕੋਈ ਨਾ, ਤੂੰ ਬੇਸੰਸਰਾ, ਕੋਈ ਗੱਲ ਨਹੀਂ।
ਲੈ, ਜੱਗਾ ਜੱਗੇ ਨਾਲ ਤੈਨੂੰ ਜ਼ਿਆਦਾ ਹੀ ਉਹ ਹੇਂਗੜਾ ਚੜਿਆ ਹੋਇਆ। ਜੱਗਾ ਨਾਲੇ ਤੀਜੇ ਥਾਂ ਆਗਾ, ਉਹਨੂੰ ਸਾਡੇ ਘਰ ਦਾ ਕੀ ਪਤਾਗਾ? ਉਹਨੂੰ ਬਾਹਲਾ ਘਰ ਸੁੰਨਾ ਲੱਗਦਾਗਾ ਵੀ ਸਾਨੂੰ ਨਹੀਂ ਲੱਗਦਾ ਹੈਗਾ, ਸਾਡੇ ਘਰ ਦੀਆਂ ਸਾਨੂੰ ਪਤਾਗਾ। ਨਾਲੇ ਐ ਲੋਕਾਂ ਦੇ ਬ- ਹੱਥ ਦੇ ਵਿੱਚ ਜਦੋਂ ਆਪਾਂ ਗੱਲ ਦੇ ਦਿੰਦੇ ਆ ਨਾ, ਫਿਰ ਤਾਂ ਹੀ ਧੋਖੇ ਖਾਂਦੇ ਆਗੇ ਆਪਾਂ।
ਚੱਲ ਕੋਈ ਨਾ ਭੈਣੇ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੂੰ ਮੈਂ ਕਰਦਾ ਆਉਣਾ ਘਰੇ ਤੇ ਚਾਹ ਪਾਣੀ ਪੀ ਕੇ ਫਿਰ ਦੇਖਦਾ, ਜੇ ਕੋਈ ਸਬਜ਼ੀ ਆਪਾਂ ਲੈ ਕੇ ਆਣੀ ਹੈ ਤਾਂ ਉੱਥੋਂ ਖੇਤੋਂ ਲੈ ਜਾ।
ਕੋਈ ਨਾ ਲੈ ਜਾਂਦੇ ਆ।
ਹਾਂ,
ਨਾਲੇ ਜੱਗੇ ਜੁੱਗੇ ਜਿਹਦੀਆਂ ਬਾਹਲੀਆਂ ਨਾ ਸੁਣਿਆ ਕਰ।
ਉਹ ਚੰਗਾ ਚੰਗਾ ਭੈਣੇ, ਕੋਈ ਨਾ।
ਹਾਂ, ਆਪਦਾ ਜਿਹੜਾ ਤੇਰਾ ਦਿਲ ਮੰਨਦਾ ਉਹ ਕਰ, ਕਿਸੇ ਦੀਆਂ ਨਾ ਸੁਣਿਆ ਕਰ। ਮੈਂ ਤੈਨੂੰ ਪਹਿਲਾਂ ਵੀ ਕਹਿੰਦੀ ਹੁੰਨੀ ਆਗੀ ਵੀ ਕੱਟਣੀਆਂ ਆਪਾਂ ਨੇ, ਲੋਕਾਂ ਨੇ ਨਹੀਂ ਕੱਟਣੀਆਂ ਹੈਗੀਆਂ ਆਪਣੇ ਘਰੇ ਆ ਕੇ।
ਇਹ ਤਾਂ ਹੈ, ਠੀਕ ਹੈ।
ਹਾਂ।
ਚੂਚਲੀ ਜੀ ਨਾ ਹਟਦੀ ਨਹੀਂ, ਤੀਜੇ ਦਿਨ ਲੱਗ ਜਾਂਦੀ ਹੈ ਉਹਨੂੰ ਕਹਿਣ ਵੀ ਤੂੰ ਬਾਹਲੀ ਚੰਗੀ ਹੈ, ਤੈਨੂੰ ਸਾਰਾ ਪਤਾ ਮੈਨੂੰ ਵੀ ਕਿਹੜਾ ਕਿਹੜੀ ਭਾਸ਼ਾ ਬੋਲਦੀ ਹੈ ਤੂੰ। ਹੁਣ ਇਹਨੂੰ ਐ ਵੀ ਇਹ ਆਪਦੇ ਘਰੇ ਕਿਉਂ ਆ ਗਈ, ਵੀ ਦੱਸ ਵੀ ਹੋਰ ਇਹ ਦੱਸ ਜਾਊ ਕਿੱਥੇ? ਕੋਈ ਨਾ।
ਹਾਏ ਹਾਏ ਹਾਏ, ਮੈਂ ਮਰ ਗਈ, ਹਾਏ ਹਾਏ ਓਏ।
ਹਾਏ ਨੀ ਕਮਲੀਏ, ਐ ਮਰ ਜਾਂਦੇ ਹੁੰਦੇ ਨੇ, ਗਲਾ ਦਬਾਉਣ ਲੱਗ ਗਈਆਂ ਮੇਰਾ।
ਤੂੰ ਤਾਂ ਜਾਂਦੀ ਫਿਰਦੀ ਆ।
ਨੀ ਜਿਉਂਦੀ ਆ, ਹੁਣ ਤੂੰ ਮਾਰ ਕੇ ਹਟੇਂਗੀ ਮੈਨੂੰ।
ਤੂੰ ਤੂੰ ਕਿੱਥੋਂ ਮਾਰ ਗਈ? ਤੂੰ ਤਾਂ ਜਾਂਦੀ ਤਾਂ ਬੈਠੀ ਆ।
ਜੇ ਦੋ ਮਿੰਟ ਨਾ ਮੈਂ ਉੱਠਦੀ ਨਾ, ਤੂੰ ਮੈਨੂੰ ਮਾਰ ਹੀ ਦਿੰਦੀ।
ਆ ਵੇਖਾਂ, ਐ ਮਾਰੇਂਗੀ ਤੂੰ? ਮਾੜੀ ਜੀ ਮਾੜੀ ਜੀ ਐ ਪੋਲੀ ਜੀ ਗਰਦਨ ਨੱਪੂੰਗੀ ਤੇਰੀ।
ਭਾਬੀ ਮੇਰੀ ਗੱਲ ਸੁਣ ਲੈ, ਤੂੰ ਇੱਧਰ ਨੂੰ ਹੋ ਕੇ ਬੈਠਿਆ ਕਰ, ਮੇਰੇ ਕੋਲੇ ਨਾ ਆਇਆ ਕਰ।
ਲਾ ਨਾਲੇ ਤਾਂ ਮੈਨੂੰ ਕਹਿੰਦੀ ਆ ਵੀ ਤੂੰ ਮੇਰੇ ਕੋਲੇ ਨਹੀਂ ਬਹਿੰਦੀ।
ਕੋਲੇ ਨਹੀਂ ਬਹਿੰਦੀ ਮੈਂ ਤੇਰੇ ਕੋਲੇ ਬੈਠਣ ਨੂੰ ਤਾਂ ਨਹੀਂ ਮੈਂ ਤੈਨੂੰ ਕਹਿੰਦੀ, ਕੋਲੇ ਤਾਂ ਬੈਠ ਜਾ, ਪਰ ਆ ਮੇਰਾ ਗਲਾ ਨਾ ਨਾ ਦਬਾ।
ਲਾ ਫਿਰ ਦਬਾਉਣ ਨਾਲ ਕੀ ਹੁੰਦਾ ਆ ਮੇਰਾ ਆ?
ਲੈ ਮੈਂ ਤੇਰਾ ਘੁੱਟ ਦਿੰਨੀ ਆ, ਤੈਨੂੰ ਪਤਾ ਲੱਗ ਜੂਗਾ।
ਲੈ ਨਹੀਂ, ਪਹਿਲਾਂ ਮੈਂ ਤੇਰੇ ਤੇ ਵੇਖਾਂ ਕਰਕੇ।
ਨੀ ਬੱਸ ਕਰਿਆ ਕਰ। ਹਾਂ ਇਹ ਹੱਡ ਅੱਡ ਮੇਰੇ ਰੋਡੀ ਤੇ ਮੱਥੇ ਲੱਗੀ ਹੋਈ ਆਗੀ। ਸਿਆਪਾ ਖਾਨਾ ਇੱਕ ਕੰਜਰਖਾਨੇ ਚੋਂ ਨਿਕਲਦੀ ਨਹੀਂ, ਦੂਜਾ ਫੇਰ ਪੈ ਗਿਆ। ਹਾਂ ਨਾ ਹੁਣ ਮੇਰੀ ਐਂ ਗੱਲ ਸੁਣ, ਤੂੰ ਦਵਾਈ ਦਵਾਈ ਲਈ ਜਾਨੀ ਆ?
ਹਾਂ, ਦਵਾਈ ਤਾਂ ਲੈਣੀ ਆ।
ਹੁਣ ਫਰਕ ਲੱਗਦਾ ਤੈਨੂੰ ਕੁਛ?
ਨਹੀਂ, ਮੇਰੇ ਹੱਥਾਂ ਨਾਲ ਐ ਤੂੰ ਮਰਦੀ ਨਹੀਂ, ਤੇਰੇ ਆਹ ਚੁੰਨੀ ਨਾਲ ਐ ਐ ਗਲ ਘੁੱਟਣਾ, ਐ ਜੀਭ ਜੀ ਨਿਕਲੀ, ਕਾਲਾ ਜਿਹਾ ਮੂੰਹ ਕਰਕੇ ਐ ਬੈਠਾ ਹੁੰਦਾ ਨਾ ਨਜ਼ਰ ਬੱਟੂ, ਉਹ ਬਾਲੀ ਸੋਹਣੀ ਲੱਗੇਗੀ ਤੂੰ ਉੱਥੇ ਤਾਂ ਕੋਠੀ ਤੇ ਲਾ ਦੂੰ ਤੈਨੂੰ।
ਹਾਏ ਮੈਂ ਮਰ ਜਾ, ਨੀ ਕਿਵੇਂ ਬੋਲਦੀ ਆ। ਨਾ ਮੇਰੀ ਗੱਲ ਸੁਣ ਭਾਬੀ, ਤੈਨੂੰ ਡਾਕਟਰ ਨੇ ਐਂ ਵੀ ਕਿਹਾ ਹੋਇਆ ਸੀਗਾ ਵੀ ਤੂੰ ਨਾ ਸੈਰ ਸੂਰ ਕਰਕੇ ਆਇਆ ਕਰ। ਆਪਾਂ ਜਦੋਂ ਨਾ ਜਾਵਾਂਗੇ, ਨਾਲੇ ਤਾਂ ਆਪਾਂ ਸ਼ਾਮ ਨੂੰ ਸੈਰ ਕਰਨ ਚੱਲਾਂਗੇ, ਨਾਲੇ ਉੱਥੇ ਹੈਪੀ ਬਾਈ ਆ ਜਾਊਗਾ।
ਨਾ, ਹੈਪੀ ਤੋਂ ਬਿਨਾਂ ਨਹੀਂ ਮੈਂ ਜਾਂਦੀ।
ਨਹੀਂ ਮੈਂ ਤੈਨੂੰ ਸੈਰ ਕਰਾ ਕੇ ਲੈ ਕੇ ਆਉਂਗੀ, ਨਾਲੇ ਉੱਥੇ ਆਪਣੇ ਖੇਤਾਂ 'ਚ ਅਮਰੂਦ ਕਿੰਨੇ ਕਿੰਨੇ ਲੱਗੇ ਹੋਏ ਨੇ, ਨਾਲੇ ਤੈਨੂੰ ਮੈਂ ਅਮਰੂਦ ਖਵਾਉਂਗੀ।
ਚੰਗਾ ਫਿਰ ਮੈਨੂੰ ਲੈ ਜੀ।
ਹਾਂ ਨਹੀਂ ਉੱਥੇ ਭਾਬੀ ਬਾਲੇ ਹੀ ਮਿੱਠੇ ਮਿੱਠੇ ਅਮਰੂਦ ਨੇਗੇ, ਤਾਂ ਮੈਂ ਤੈਨੂੰ ਕਹਿੰਦੀ ਸੀ ਅਮਰੂਦਾਂ 'ਚ ਨਾ ਵੀ ਤਾਕਤ ਹੁੰਦੀ ਹੈਗੀ, ਨਾਲੇ ਤੂੰ ਮੋਟੀ ਹੋ ਜਾਏਂਗੀ, ਮਾੜੀ ਮੋਟੀ ਠੀਕ ਠਾਕ ਰਹੇਂਗੀ।
ਚੰਗਾ ਫਿਰ ਮੈਂ ਦਵਾਈ ਲਿਆਵਾਂ?
ਹਾਂ ਦਵਾਈ ਵੀ ਤੂੰ ਨਾਲੇ ਮੇਰੀ ਗੱਲ ਸੁਣ ਲਾ, ਦਵਾਈ ਮੇਰੇ ਸਾਹਮਣੇ ਲਿਆ ਕਰ, ਹੋਰ ਕਿਸੇ ਦੇ ਸਾਹਮਣੇ ਨਾ ਲਿਆ ਕਰ ਦਵਾਈ, ਸੁਣ ਗਿਆ? ਮੈਂ ਤੈਨੂੰ ਨਹੀਂ ਆਪੀ ਦਵਾਈ ਦੇ ਦੂੰਗੀ।
ਫਿਰ ਮੈਨੂੰ ਤਾਂ ਭੁੱਖ ਲੱਗੀ ਪਈ ਆ, ਹੁਣੀ ਅਮਰੂਦ ਖਵਾ ਕੇ ਲਿਆ ਮੈਨੂੰ ਤਾਂ।
ਨੀ ਲੈ ਜਾਨੀ ਆ ਅਮਰੂਦ ਖਵਾਉਣਾ, ਐਡੀ ਛੇਤੀ ਤੈਨੂੰ ਉਹੀ ਫਿਰ ਕਾਹਲੀ ਪੈ ਜਾਨੀ ਆਗੀ। ਚੱਲ ਕੋਈ ਨਾ, ਤੂੰ ਅੰਦਰੋਂ ਆਹ ਚੱਪਲਾਂ ਚੱਪਲਾਂ ਪਾਈਆਂ ਹੋਈਆਂ ਨੇ ਤੇਰੀਆਂ?
ਹਾਂ।
ਹਾਂ ਚੱਲ ਕੋਈ ਨਾ, ਤੂੰ ਅੰਦਰੋਂ ਸ਼ਾਲ ਸ਼ੂਲ ਲੈ ਆ ਤੇ ਫਿਰ ਮੈਂ ਤੈਨੂੰ ਨਾ ਅਮਰੂਦ ਖਵਾ ਕੇ ਲਿਆਉਣੀ ਆਗੀ।
ਉਹਨਾਂ ਚਿਰ ਮੈਂ ਮਾੜਾ ਜਿਹਾ ਇੰਨਾ ਕੁ ਕੁੱਟ ਕੇ ਵੇਖ ਲਾ ਤੇਰਾ ਗਲ, ਐ ਐ ਨਹੀਂ ਕੁਛ ਹੁੰਦਾ।
ਹਾਏ ਮੈਂ ਮਰ ਜਾਨੀ, ਇਹਨੇ ਅੱਡ ਸਿਆਪੇ ਮੇਰੇ ਗਲ ਪਾਏ ਪੈ ਨੇਗੇ। ਮੇਰਾ ਗਲ ਦਬਾ ਮੇਰੇ ਗਲ ਦਬਾਉਣ ਨਾਲ ਤੈਨੂੰ ਦੱਸ ਕੀ ਮਿਲ ਜੂਗਾ? ਕੁਛ ਮਿਲ ਜੂ ਤੈਨੂੰ? ਮੈਨੂੰ ਮਾਰਨਾ ਚਾਹੁੰਦੀ ਆ?
ਆਹੀ ਬੰਦਾ ਮਰ ਜਾਂਦਾ ਹੁੰਦਾ।
ਨੀ ਮਰ ਜਾਂਦਾ ਹੁੰਦਾ ਤਾਂ ਹੀ ਤਾਂ ਮੈਂ ਤੈਨੂੰ ਕਹਿਣੀ ਆ ਨਾ ਮੇਰਾ ਗਲ ਦੱਬ, ਮੈਂ ਤਾਂ ਪਹਿਲਾਂ ਹੀ ਮਰਿਆਂ 'ਚ ਹੋਈ ਪਈ ਆ। ਹਾਂ ਚੱਲ ਜਾ ਤੂੰ ਉੱਠ।
ਚੱਲ ਚੰਗਾ, ਮੈਂ ਉਧਰ ਜਾਇਆ ਮੈਂ ਫਿਰ ਆਉਣੀ ਆ।
ਜਾ ਆ।
ਮੈਨੂੰ ਅਮਰੂਦ ਪੱਕਾ ਖਵਾ ਲਈ।
ਅਮਰੂਦ ਖਵਾ ਲਿਆਉਂ ਤੈਨੂੰ।
ਚੰਗਾ।
ਜਾ ਭੱਜ ਜਾ।
ਅਮਰੂਦ ਤਾਂ ਤੈਨੂੰ ਮੈਂ ਇਹੋ ਜਿਹੇ ਖਵਾਉਂਗੀ ਨਾ, ਮੁੜ ਕੇ ਤਾਂ ਅਮਰੂਦ ਨਹੀਂ ਮੰਗਣੇ। ਹਾਏ ਮੈਂ ਮਰ ਜਾ ਨੀ, ਕਿਵੇਂ ਮੇਰਾ ਗਲ ਦਬਾਉਂਦੀ ਆ ਬਾਰ-ਬਾਰ। ਦੇਖ ਤੂੰ, ਦੋ ਤਿੰਨ ਵਾਰ ਮੇਰਾ ਗਲ ਦਬਾਤਾ। ਸ਼ੁਕਰ ਕਰ ਮੇਰੀਆਂ ਅੱਖਾਂ ਖੁੱਲ ਗਈਆਂ, ਜੇ ਮੇਰੀਆਂ ਅੱਖਾਂ ਨਾ ਖੁੱਲਦੀਆਂ ਨੀ ਇਹਨੇ ਤਾਂ ਮੈਨੂੰ ਚਾੜ ਦੇਣਾ ਸੀ ਗੱਡੀ। ਹੁਣ ਕੀ ਕਰਾਂ, ਅੱਗ ਲੱਗਣਾ ਇਹਦਾ ਕੋਈ ਪਤਾ ਨਹੀਂ। ਭਾਈ ਮੈਂ ਤਾਂ ਆਪਦੇ ਘਰੇ ਹੀ ਜਾਨੀ ਆ, ਇਹਦਾ ਕੀ ਪਤਾ, ਇਹ ਤਾਂ ਮੈਨੂੰ ਕੁਛ ਦਾਲ ਸਬਜ਼ੀ ਚ ਪਾ ਕੇ ਇਹਨੇ ਦੇਤਾ, ਅਗਲਿਆਂ ਨੇ ਤਾਂ ਕਹਿਣਾ ਵੀ ਕਮਲੀ ਆ ਕੀ ਹੈ, ਇਹ ਤਾਂ ਕਮਲੀ ਵੱਜੂਗੀ, ਮੈਂ ਤਾਂ ਇਸ ਦੁਨੀਆ ਨੂੰ ਅਲਵਿਦਾ ਕਰ ਜੂੰਗੀ। ਨਾ ਕਰਨਾ, ਮੈਂ ਨਹੀਂ ਹਜੇ ਮਰਦੀ ਹੈਗੀ ਨਾ ਭਾਈ, ਮੈਂ ਤਾਂ ਅੱਗ ਲੱਗਣਾ ਸਾਰਿਆਂ ਨੂੰ ਮਾਰ ਕੇ ਨਾ ਮਰਾਂ ਹੈ। ਮੇਰਾ ਦੇਖ ਤੂੰ ਗਲ ਘੁੱਟ ਕੇ ਕਹਿੰਦੀ, ਦੇਖਾਂ ਤਾਂ ਸਹੀ, ਕਹਿੰਦੀ ਐ ਕੋਈ ਮਰਦੇ ਹੁੰਦੇ ਆ ਵੀ ਕਮਲੀਏ ਤੈਨੂੰ ਕੀ ਪਤਾ, ਜੇ ਮੇਰਾ ਮਾੜਾ ਮੋਟਾ ਗਲ ਦੱਬਿਆ ਜਾਂਦਾ ਮੈਂ ਤਾਂ ਮਰ ਜਾਂਦੀ, ਇਹਦਾ ਕੀ ਜਾਂਦਾ ਹੈ। ਆਹ ਦੇਖ ਲਾ ਬਾਈ ਆ, ਜੇ ਉਹਨੂੰ ਦੱਸੂਗੀ ਉਹਨੇ ਤਾਂ ਉਹੀ ਮੇਰੀ ਗੱਲ ਤੇ ਕਹਿੰਦੇ ਹੁੰਦੇ ਆ ਪਾਣੀ ਨਹੀਂ ਪੈਣ ਦੇਣਾ ਹੈਗਾ। ਚੱਲ ਕੋਈ ਨਾ, ਹੁਣ ਮੈਂ ਇਹਨੂੰ ਕਹਿ ਤਾਂ ਦਿੱਤਾ ਵੀ ਅਮਰੂਦ ਖਵਾ ਕੇ ਲਿਆਉਣੀ ਆ, ਐਂ ਕਰਦੀ ਆ ਪਹਿਲਾਂ ਤਾਂ ਇਹਦਾ ਦੱਦ ਵੱਢਦੀ ਆ। ਖੇਤ 'ਚ ਅਮਰੂਦ ਤਾਂ ਦੂਰ ਦੀ ਗੱਲ ਆ, ਤੈਨੂੰ ਤਾਂ ਮੈਂ ਇਹੋ ਜਿਹਾ ਖੂਹ 'ਚ ਧੱਕਾ ਦਊਂਗੀ ਨਾ, ਤੂੰ ਤਾਂ ਯਾਦ ਰੱਖੇਂਗੀ, ਤੂੰ ਤਾਂ ਮੁੜ ਕੇ ਅਮਰੂਦ ਕੀ ਤੈਂ ਇਸ ਦੁਨੀਆ ਨੂੰ ਹੀ ਅਲਵਿਦਾ ਕਰ ਜਾਣਾ। ਚੱਲ ਮੈਂ ਤਾਂ ਜਾਵਾਂ ਨੀ, ਇਹਨੂੰ ਜਾਂਦੀ ਵਾਰ ਦੇ ਅਮਰੂਦ ਖਵਾਵਾਂ ਪਹਿਲਾਂ ਤਾਂ।
ਉਹਦੇ ਮੂੰਹ ਦਾ।
ਆ ਭਾਬੀ ਮੇਰੀ ਗੱਲ ਸੁਣ, ਆ ਜਿਹੜਾ ਅਮਰੂਦ ਆ ਨਾ ਉੱਚਾ ਵਾਲਾ ਗਾ, ਤੂੰ ਐਂ ਕਰ ਇਹਦੇ ਤੇ ਚੜ ਕੇ ਅਮਰੂਦ ਤੋੜ ਕੇ ਦੇ ਮੈਨੂੰ।
ਹਾਂ, ਇਹਦੇ ਤੇ ਚੜ ਕੇ?
ਹਾਂ ਚੱਲ ਤੂੰ ਲਿਆ, ਮੈਂ ਚੜਾਉਣੀ ਆ ਤੈਨੂੰ।
ਇਹ ਤੇ ਕਿਵੇਂ ਚੜਾ?
ਏ ਖੜ ਜਾ, ਚੜ ਚੜ।
ਓਏ ਕੀ ਕਰੀ ਇਹਨਾਂ ਤੁਸੀਂ ਇੱਥੇ
ਮੂੰਹ ਦਾ।
ਹਾਏ ਹਾਏ ਇੱਥੇ ਵੀ ਇਹਦੇ ਕਰਮ ਕੀ।
ਅਮਰੂਦ ਤੋੜੀ ਇਹਨਾਂ ਦੇ ਖੂਹ ਚੜਕ ਕੋਲੇ ਪਰਾਂ ਹੋ।
ਨਹੀਂ ਬਾਈ, ਇਹ ਤਾਂ ਅਮਰੂਦ ਮੰਗਦੀ ਸੀਗੀ, ਅਮਰੂਦ ਤੋੜਨ ਨੂੰ ਕਹਿੰਦੀ ਸੀ।
ਲੈ ਮੈਂ ਤੋੜ ਦਿੰਦਾ ਅਮਰੂਦ, ਇਹ ਆ ਲੈ।
ਲੈ ਦੇਖ ਲੈ ਬਾਈ, ਤੂੰ ਕਹਿ ਦਿੰਦਾ ਹੁੰਨਾ ਹਨਾ ਔਖਾ ਨਹੀਂ ਹੈਗਾ ਘਰੇ, ਔਖਾ ਨਹੀਂ, ਇੰਨੀ ਰਾਖੀ ਕਰਨੀ ਪੈਂਦੀ ਆ।
ਹੁਣ ਇਹਦਾ ਕੋਈ ਅਮਰੂਦ ਨਹੀਂ ਲੱਗਿਆ, ਹੁਣ ਤਾਂ ਹੈ ਨਹੀਂ, ਜੋ ਪਹਿਲਾਂ ਹੈਗੇ ਸੀ ਅਮਰੂਦ ਉਹ ਸਾਰੇ ਲੱਗ ਹਟੇ, ਹੁਣ ਤਾਂ ਕੋਈ ਨਹੀਂ, ਇਹਦੇ ਕੱਚਾ ਬਿੱਲਾ ਆਊਗਾ ਕੋਈ। ਚਲੋ ਘਰੇ ਚਲੋ, ਇੱਥੇ ਕਿਉਂ ਫਿਰਦੇ ਹੋ? ਚੱਲ
ਮੈਂ ਤਾਂ ਐ ਸੋਚਿਆ ਸੀ ਚੱਲ ਇਹਦੀ ਸੈਰ ਜੀ ਕਰਾ ਲਿਆਉਣੀ ਆਗੀ।
ਕੋਈ ਨਾ, ਸੈਰ ਨੂੰ ਦੱਸ ਕੇ ਹੈ ਹੀ ਨਹੀਂ ਅਮਰੂਦ ਹਰਪ੍ਰੀਤ, ਚੱਲ।
ਲੈ ਵੇ ਇਹ ਪਤਾ ਨਹੀਂ ਕਿੱਥੋਂ ਆ ਜਾਂਦਾਗਾ, ਐਨ ਟਾਈਮ ਤੇ ਆਇਆ ਹੈ। ਮੈਂ ਤਾਂ ਸੋਚਿਆ ਸੀ ਵੀ ਇੱਥੇ ਖੂਹ 'ਚ ਧੱਕਾ ਦੇ ਦਿੰਦੀ, ਨਾ ਕਿਸੇ ਨੂੰ ਪਤਾ ਲੱਗਦਾ ਨਾ ਵਾਸਤਾ ਹੈ, ਕਹਿੰਦੇ ਹੁੰਦੇ ਆ ਦਰ ਚੋਂ ਰੂੜੀ ਚੱਕੀ ਜਾਂਦੀ, ਪਰ ਇਹ ਕਿੱਥੇ। ਆਹ ਦੇਖ ਤੂੰ ਉੱਤੋਂ ਦੀ ਟਾਈਮ ਤੇ ਹੀ ਆਇਆ, ਕਹਿੰਦਾ ਲੈ ਅਮਰੂਦ ਖਾਣ ਨੂੰ। ਵੀ ਦੱਸ ਫਿਰ ਕੀ ਹੋ ਗਿਆ ਸੀ ਜੇ ਉਹਨੂੰ ਜਾਂਦੀ ਵਾਰੀ ਦੇ ਅਮਰੂਦ ਖਾ, ਕੱਦੀ ਤਾਂ ਉਹ ਅਮਰੂਦ ਅਮਰੂਦ ਕਰਦੀ ਹੈਗੀ ਹੈ, ਇੱਕ ਅਮਰੂਦ ਖਾ ਲੈਂਦੀ ਤਾਂ ਸਿੱਧੀ ਖੂਹ 'ਚ ਜਾਂਦੀ। ਜੇ ਵੱਡੇ ਦਿਨ ਨੇ ਇਹਦੇ ਤਾਂ ਨਾ ਹਮੇਸ਼ਾ ਹੀ ਕਰਮ ਤੇਜ਼ ਨੇ, ਉੱਥੇ ਆ ਉੱਥੇ ਆ ਜਾਂਦਾ, ਇੱਥੇ ਆ ਇੱਥੇ ਕੋਈ ਨਾ ਕੋਈ ਆ ਗਿਆ। ਇਹ ਚੰਗਾ ਭਲਾ ਘਰੇ ਫਿਰਦਾ ਸੀ, ਮੈਂ ਤਾਂ ਕਿਹਾ ਸੀ ਘਰੇ ਆ, ਉੱਥੋਂ ਆ ਕੇ ਪਤਾ ਨਹੀਂ ਕਿਹੜੇ ਵੇਲੇ ਖੇਤ 'ਚ ਆ ਗਿਆ ਟਾਈਮ ਨਾਲ ਹੀ। ਇਹ ਵੀ ਮੇਰੇ ਤਾਂ ਖੇਡ ਕਹਿੰਦੇ ਹੁੰਦੇ ਆ ਰਚਿਆ ਰਚਿਆ ਹੋਇਆ, ਉਹਦੇ ਤੇ ਵੀ ਪਾਣੀ ਪਾਤਾ। ਸੋਚਿਆ ਸੀ ਚੱਲ।
ਕੀ ਹੋ ਗਿਆ ਜੀ, ਐ ਸਿਰ ਜਿਹਾ ਸੱਟ ਕੇ ਕਿਉਂ ਬਹਿ ਗਏ ਹੁਣ ਤੁਸੀਂ?
ਉਹ ਯਾਰ ਹੁਣ ਤੈਨੂੰ ਵੀ ਪਤਾ ਹੈ, ਮੈਂ ਤਾਂ ਇਹੀ ਸੋਚੀ ਜਾਂਦਾ ਵੀ ਉਹਦੇ ਤਾਂ ਹੈਪੀ ਨੇ ਫੋਨ ਕਰਤਾ ਵੀ ਮੈਥੋਂ ਸਾਂਭੀ ਨਹੀਂ ਜਾਂਦੀ, ਮੈਂ ਇਕੱਲਾ ਜਾਣਾ, ਵੀ ਤੁਸੀਂ ਹਰਪ੍ਰੀਤ ਨੂੰ ਲੈ ਕੇ ਵਗ ਜਾਓ, ਤੇ ਅੱਜ ਮਗਰ ਹੀ ਲੈਣ ਵੀ ਆ ਗਿਆ।
ਉਹੀ ਤਾਂ ਗੱਲ ਆ। ਇਹ ਗੱਲ ਤਾਂ ਮੈਂ ਵੀ ਵਿਚਾਰ ਕੀਤਾ ਸੀ ਜੀ ਵੀ ਜੇ ਅਸੀਂ ਵਿਆਹ ਵਾਗੇ, ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਮਗਰੋਂ ਆ ਕੇ ਹਰਪ੍ਰੀਤ ਨੂੰ ਲੈ ਜਾਓ, ਤੇ ਜੇ ਸ਼ਿੰਦਰ ਨਾ ਹੁੰਦੀ ਆਪਾਂ ਨੂੰ ਕੌਣ ਦੱਸਦਾ? ਆਪਾਂ ਨੂੰ ਤਾਂ ਸੌ ਸੌ ਫਿਕਰ ਪੈ ਜਾਣੀ ਸੀ ਨਾ ਵੀ ਕੱਲੀ ਕਿਤੇ ਭੱਜ ਤਾਂ ਨਹੀਂ ਗਈ ਕਿਸੇ ਪਾਸੇ ਵੀ ਸ਼ਿੰਦਰ ਕੋਲੋਂ, ਹਨਾ, ਵੀ ਆਪਾਂ ਉਹਨੂੰ ਸਮਾ ਗਏ ਸੀਗੇ।
ਉਹੀ ਗੱਲ ਆ,
ਤੇ ਵੀ ਉਹ ਤਾਂ ਹੁਣ ਜਦੋਂ ਮੈਂਟਲ ਹੋਈ ਪਈ ਹੈ ਵਿਚਾਰੀ, ਉਹਦੇ ਕਿਹੜਾ ਸਾਰੇ ਦੀ ਗੱਲ ਆ। ਵੀ ਮਾੜਾ ਮੋਟਾ ਬੰਦੇ ਨੂੰ ਕਨਫਰਮ ਕਰਨਾ ਤਾਂ ਜ਼ਰੂਰੀ ਹੈ ਵੀ ਭਾਈ ਅਸੀਂ ਲੈਣ ਆਏ ਆ ਤੇ ਲੈ ਕੇ ਚੱਲੇ ਆ। ਆਪਾਂ ਨੂੰ ਤਾਂ ਘਰੇ ਆਏ ਨੂੰ ਖਬਰ ਮਿਲੀ ਹੈ ਵੀ ਲੈ ਗਏ ਹਰਪ੍ਰੀਤ ਨੂੰ ਹੈਪੀ।
ਉਹੀ ਤਾਂ ਗੱਲ ਹੈ। ਜੇ ਹੁਣ ਸਿੰਦਰ ਨਾ ਟੱਕਰਦੀ, ਉਹ ਵੀ ਕਹਿੰਦੀ ਮੈਂ ਤਾਂ ਮੇਰੇ ਤਾਂ ਮੈਂ ਸੂਬੀ ਮੈਂ ਪਿੰਡ ਜਾਣਾ, ਜਦੋਂ ਘਰ ਦੀ ਚਾਬੀ ਫੜਾਈ ਹੈ ਰਾਹ 'ਚ।
ਹਾਂ, ਉਹੀ ਤਾਂ ਗੱਲ ਆ।
ਕਹਿੰਦੀ ਮੈਂ ਤਾਂ ਐਂ ਵੀ ਕਿਹਾ ਹੈਪੀ ਬਾਈ ਨੂੰ ਵੀ ਰੁਕ ਜਾ, ਫੋਨ ਕਰਦੀ ਆ ਜਾਂ ਸੱਦ ਲਿਆਉਣੀ ਆ, ਵੀ ਇੱਥੇ ਤਾਂ ਹੈਗਾ ਨਾ।
ਹੂੰ ਹੂੰ।
ਕਹਿੰਦੀ ਮੈਨੂੰ ਫੋਨ ਕਰਨ ਦਿੱਤਾ, ਵੀ ਕਹਿੰਦਾ ਇਹੋ ਜੀ ਕੋਈ ਗੱਲ ਨਹੀਂ ਹੈਗੀ, ਬਸ ਮੈਂ ਤਾਂ ਜਲਦੀ ਲੈ ਕੇ ਜਾਣਾ। ਉਹ ਵੀ ਲੈ ਗਿਆ। ਮੈਂ ਤਾਂ ਪਤਾ ਨਹੀਂ ਕਿਉਂ ਮੇਰਾ ਦਿਮਾਗ 'ਚ ਆਇਆ ਜਾਂਦਾ ਵੀ ਕੀ ਗੱਲ ਹੋ ਗਈ ਇਹੋ ਜੀ, ਕਿਤੇ ਉਹਦੇ ਉਹਦੀ ਭੈਣ ਬਾਵਾ ਬੋਲੀ ਜਾਂਦੀ ਸੀ, ਕਿਤੇ ਉਹ ਗੱਲ ਗੁੱਲ ਤਾਂ ਨਹੀਂ ਹੋ ਗਈ ਹੋਣੀ।
ਕੀ ਕਹਿ ਸਕਦਾ ਜੀ, ਇਹਦੀ ਭੈਣ ਤਾਂ ਨਾ ਬਾਹਲੀ ਜ਼ਿਆਦਾ ਸਿਰ ਚੜਾਈ ਵੀ ਆ, ਉਹਦੇ ਐਡੀ ਗਿੱਠ ਦੀ ਜ਼ਬਾਨ ਲੱਗੀ ਆ, ਲੁੱਤਰ ਲੁੱਤਰ ਕਰਦੀ ਰਹਿੰਦੀ ਆ, ਲੂਤ ਲੂਤ ਊਂ ਕਰਦੀ ਰਹਿੰਦੀ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੰਨੀ ਸਿਰ ਇਹਨਾਂ ਨੇ ਚੜਾਈ ਕਿਉਂ ਆ। ਬਸ ਉਹਦੀ ਆਦਤ ਆ, ਇੱਧਰਲੀ ਗੱਲ ਇੱਧਰ ਕਰਤੀ, ਇੱਧਰਲੀ ਗੱਲ ਇੱਧਰ ਕਰਤੀ। ਇਹਨਾਂ ਦੇ ਘਰੇ ਵੀ ਲੜਾਈ ਪਾਈ ਹੀ ਰੱਖਦੀ ਸੀ ਉਹ ਪਹਿਲਾਂ।
ਉਹ ਚੱਲ ਯਾਰ ਆਪਾਂ ਤਾਂ ਕੀ ਟੰਡੀਆਂ ਲੈਣੀਆਂ ਨੇ, ਨਾ ਹੀ ਆਪਾਂ ਨੂੰ ਕੋਈ ਫਰਕ ਪਵੇ ਇਹੋ ਜਿਹੇ ਨਾਲ। ਗੱਲ ਤਾਂ ਗੱਲ ਦੀ ਹੈ ਯਾਰ, ਵੀ ਹੁਣ ਵੀ ਜਿਹੜੀ ਆਹ ਗੱਲ ਹੋ ਗਈ ਵੀ ਜਾਂ ਤਾਂ ਉਹਦੇ ਉਹ ਬੋਲੀ ਜਾਂਦੀ ਸੀ ਵੀ ਅਸੀਂ ਆਪ ਸੰਭਾਲਾਂਗੇ ਹਨਾ, ਜਾਂ ਤਾਂ ਉਹਨੇ ਕਹਿਤਾ ਜਾਂ ਉਹਨਾਂ ਦੇ ਪ੍ਰਾਹੁਣੇ ਨੇ ਜਾਂ ਕਿਸੇ ਨੇ ਪਿੰਡ ਚੋਂ ਕਹਿਤਾ ਹੋਊਗਾ ਵੀ ਵੀ ਐਂ ਕਰਕੇ ਵੀ ਵੀ ਜਦੋਂ ਚੰਗੀ ਭਲੀ ਸੀ ਤਾਂ ਇੱਥੇ ਰੱਖੀ, ਜੇ ਹੁਣ ਬਿਮਾਰ ਹੋ ਗਈ ਤਾਂ ਪੇਕੇ ਤੋਰਤੀ, ਬਸ਼ਰਮੀ ਮੰਨ ਗਿਆ ਹੋਊਗਾ, ਮਜਬੂਰੀ ਚ ਲੈ ਗਿਆ, ਜਾਂ ਫਿਰ ਉਹਦੀ ਭੈਣ ਬਾਹਲਾ ਕਰਨ ਲੱਗ ਗਈ ਹੋਊਗੀ ਇੱਥੇ ਲਿਆ।
ਉਹੀ ਤਾਂ ਗੱਲ ਆ। ਹੂੰ।
ਵੀ ਤੂੰ ਕਮ ਸੇ ਕਮ ਮੈਨੂੰ ਇੱਕ ਫੋਨ ਲਾ ਲਾ। ਮੈਂ ਨਾ ਹੁਣ ਕਿੰਨੇ ਫੋਨ ਲਾਤੇ, ਫੋਨ ਵੀ ਨਹੀਂ ਚੱਕਦਾ ਹੈਗਾ ਮੇਰਾ ਅੱਗੋਂ।
ਚੱਲ ਜੇ ਫੋਨ ਨਹੀਂ ਚੱਕਦਾ ਹੈਗਾ ਨਾ ਤਾਂ ਫਿਰ ਆਪਾਂ ਐਂ ਕਰਾਂਗੇ, ਇੱਕ ਅੱਧੇ ਦਿਨ ਚ ਆਪਾਂ ਜਾ ਕੇ ਨਾ ਆਈਏ ਉੱਥੇ, ਜਾ ਕੇ ਪੁੱਛੀਏ ਵੀ ਕੀ ਗੱਲ ਭਾਈ ਤੁਸੀਂ ਐਂ ਲੈ ਗਏ, ਸਾਨੂੰ ਮਾੜਾ ਮੋਟਾ ਤਾਂ ਦੱਸਣ ਦਾ ਤੁਹਾਡਾ ਫਰਜ਼ ਬਣਦਾ ਸੀ।
ਉਹ ਚੱਲ ਫਰਜ਼ ਵਾਲੀ ਦਾ ਮੀਤ ਹੁਣ ਦੇਖ, ਜਦੋਂ ਹੁਣ ਵਿਆਹ ਕੇ ਤੋਰਤੀ, ਉਹਦਾ ਅਸਲ ਘਰ ਤਾਂ ਉਹੀ ਹੈ, ਅਗਲਾ ਆਪਦੇ ਹੱਕ ਨਾਲ ਲੈ ਕੇ ਗਿਆ। ਚੱਲ ਨਹੀਂ ਪੁੱਛਿਆ ਨਾ, ਆਪਾਂ ਐਵੇਂ ਕਲੇਸ਼ ਵਧਾ ਕੇ ਕੀ ਕਰਨਾ, ਆਪਾਂ ਪਹਿਲਾਂ ਹੀ ਦੁਖੀ ਆਂ ਵੀ ਕੁੜੀ ਸਹੀ ਨਹੀਂ ਹੈਗੀ। ਜੇ ਹੁਣ ਇਲਾਜ
ਓਹੋ ਜੀ, ਮੈਂ ਕਦੋਂ ਕਹਿੰਦੀ ਆ ਕਲੇਸ਼ ਕਰਨਾ, ਮੈਂ ਤਾਂ ਊਂ ਕਹਿੰਦੀ ਆ ਵੀ ਗੱਲ ਕਰ ਲਈਏ ਜਾ ਕੇ।
ਆਪਾਂ ਦੋ ਚਾਰ ਦਿਨਾਂ ਨੂੰ ਊਂ ਪਤਾ ਲਿਆਵਾਂਗੇ, ਨਾਲੇ ਮੂੰਹ ਸੁੰਘ ਲਾਂਗੇ ਵੀ ਕੀ ਇਹੋ ਜੀ ਗੱਲ ਹੋ ਗਈ ਸੀ ਵੀ ਜਿਹੜਾ ਚਾਣ ਚੱਕੀ ਲੈ ਗਏ ਆ ਕੇ ਹਨਾ। ਉਹ ਤਾਂ ਚੱਲ ਕੋਈ ਨਾ ਗੱਲ ਕਰ ਲਾਂਗੇ, ਤਰੀਕੇ ਨਾਲ ਗੱਲ ਕਰਾਂਗੇ।
ਹਾਂਜੀ ਹਾਂਜੀ। ਨਹੀਂ, ਐਂ ਤਾਂ ਹਿਸਾਬ ਨਾਲ ਹੀ ਗੱਲ ਕਰਾਂਗੇ।
ਹਾਂ,
ਤੇ ਮੈਂ ਤਾਂ ਨਾ ਜੀ ਬੈਗ ਚੋਂ ਕੱਪੜੇ ਲੀੜੇ ਜੇ ਸਾਂਭਦੀ ਸੀਗੀ, ਹੁਣ ਮੈਂ ਵੀ ਪਈ ਆ ਥੱਕੀ ਵਾਲੀ ਜ਼ਿਆਦੇ, ਤੇ ਮੈਂ ਘੁੱਟ ਕੇ ਚਾਹ ਪੀਂਦੀ ਸੀ, ਪੀਓਗੇ ਤੁਸੀਂ ਚਾਹ?
ਚਾਹ ਤਾਂ ਯਾਰ ਮੈਨੂੰ ਵੀ ਲਿਆ ਦੇ, ਮੈਨੂੰ ਤਾਂ ਨਾ ਊਂ ਇੱਕ ਤਾਂ ਬੁਖਾਰ ਜਿਹਾ ਚੜਿਆ ਪਿਆ ਉੱਥੇ, ਤਾਂ ਉਹੀ ਗੱਲ ਰਾਤ ਹਲਵਾ ਉਹਦਾ ਪੈਲਸ ਸਮਾਨ ਜਿਹਾ ਛੱਡਣ ਬਾਗੇ ਸੀਗੇ, ਹਵਾ 'ਚ ਤੁਰੇ ਫਿਰਦੇ ਰਹੇ, ਮੇਰਾ ਸਿਰ ਫੜਿਆ ਪਿਆ। ਜਾਂ ਤੂੰ ਦਵਾ ਬਣਾ ਦੇ ਚਾਹ ਦੀ ਘੁੱਟ ਯਾਰ।
ਚਲੋ ਕੋਈ ਨਹੀਂ, ਚਾਹ ਬਣਾਉਣੀ ਆ ਮੈਂ।